ਅੱਜ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਆਪਣੇ ਜੱਦੀ ਸ਼ਹਿਰ ਦੋਰਾਹਾ ਵਿਖੇ ਪਹੁੰਚੇ। ਇਸ ਮੌਕੇ ਜਗ੍ਹਾ ਜਗ੍ਹਾ ਉਹਨਾਂ ਦਾ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ ਤੇ ਖੁਸ਼ੀ 'ਚ ਲੱਡੂ ਵੰਡੇ ਗਏ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੀ ਹਾਜ਼ਰ ਰਹੇ। ਉੱਥੇ ਹੀ ਹਲਕਾ ਵਿਧਾਇਕ ਦੀ ਅਗਵਾਈ ਦੇ ਵਿੱਚ ਸਵਾਗਤੀ ਸਮਾਗਮ ਕਰਵਾਇਆ ਗਿਆ, ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸ਼ਹਿਰ ਦੀ ਜੰਮਪਲ ਲੁਧਿਆਣਾ ਦੀ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੂੰ ਸਰੋਪਾ ਪਾ ਕੇ ਸਵਾਗਤ ਕੀਤਾ ਗਿਆ। ਤੁਸੀਂ ਅੱਜ ਆਪਣੇ ਜੱਦੀ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਔਰ ਅੱਜ ਜੋ ਆਮ ਆਦਮੀ ਪਾਰਟੀ ਨੇ ਇੰਨਾ ਮਾਣ ਸਤਿਕਾਰ ਦਿੱਤਾ ਆ, ਇੱਕ ਮੇਅਰ ਦੇ ਅਹੁਦੇ ਵਜੋਂ ਨਵਾਜਿਆ ਆ, ਉਸ ਤੋਂ ਉਪਰੰਤ ਅੱਜ ਜਿਹੜਾ ਦੋਰਾਹਾ ਸ਼ਹਿਰ ਦੇ ਵਿੱਚ ਮੇਰਾ ਆਣਾ ਹੋਇਆ ਹੈ, ਮੈਨੂੰ ਲੱਗਦਾ ਸਭ ਤੋਂ ਵੱਧ ਖੁਸ਼ੀ ਮੈਨੂੰ ਇਹ ਹੋਈ ਹੈ ਵੀ ਜਿੱਥੇ ਮੈਂ ਆਪਣਾ ਬਚਪਨ ਵਿੱਚ ਬਿਤਾਇਆ ਹੈ, ਜਿਹੜੀਆਂ ਗਲੀਆਂ ਦੇ ਵਿੱਚ ਅਸੀਂ ਖੇਡੇ ਆ, ਜਿਹੜੇ ਸਕੂਲ ਦੇ ਵਿੱਚ ਮੈਂ ਪੜ੍ਹੀ ਆ ਜਾਂ ਜਿੱਥੇ ਸਭ ਤੋਂ ਸੁਨਹਿਰੀ ਟਾਈਮ ਜਿਹਨੂੰ ਬਚਪਨਾ ਕਹਿੰਦਾ ਮੈਂ ਬਿਤਾਇਆ, ਉੱਥੇ ਅੱਜ ਇੰਨਾ ਕੁ ਆਸ਼ੀਰਵਾਦ, ਇੰਨਾ ਕੁ ਪਿਆਰ ਮਿਲਿਆ ਆ ਜੋ ਮੈਂ ਸ਼ਾਇਦ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੀ। ਔਰ ਉਸ ਤੋਂ ਵੀ ਵੱਧ ਕੇ ਬਹੁਤ ਬਹੁਤ ਧੰਨਵਾਦ ਮੇਰੇ ਵੱਡੇ ਵੀਰ ਐਮਐਲਏ ਗਿਆਸਪੁਰਾ ਜੀ ਦਾ ਕਿ ਜਿਨ੍ਹਾਂ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ ਸੁਦਰਸ਼ਨ ਸ਼ਰਮਾ ਜੀ ਔਰ ਸਾਰੇ ਹੀ ਮੇਰੇ ਵੀਰ ਕੌਂਸਲਰ ਸਾਹਿਬਾਨ ਖੜ੍ਹੇ ਨੇ ਆਮ ਆਦਮੀ ਪਾਰਟੀ ਦੇ, ਜਿਹੜੀ ਰੀੜ੍ਹ ਦੀ ਹੱਡੀ ਨੇ, ਸਾਡੇ ਵਲੰਟੀਅਰ ਨਾਲ ਖੜ੍ਹੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਸਾਥ ਦੇ ਨਾਲ ਜੋ ਅੱਜ ਇਹ ਭਰਵਾਂ welcome ਕੀਤਾ ਹੈ, ਮੈਂ ਸਦਾ ਹੀ ਰਿਣੀ ਰਹਾਂਗੀ ਇਹਨਾਂ ਦੇ ਇਸ ਪਿਆਰ ਵਾਸਤੇ। ਔਰ ਆਸ ਕਰਦੀ ਹਾਂ ਕਿ ਜੋ ਟੀਚਾ ਲੈ ਕੇ ਅਸੀਂ ਮਨ ਦੇ ਵਿੱਚ ਚੱਲੇ ਹੋਏ ਹਾਂ, ਜੋ ਸੇਵਾ ਭਾਵ ਲੈ ਕੇ ਚੱਲੇ ਹੋਏ ਹਾਂ, ਅਸੀਂ ਸਾਰੇ ਰਲ ਕੇ ਉਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ ਸਮਰੱਥ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਗੱਲ ਕਰਦੇ ਜੀ, ਯੂਥ ਹੋ ਤੇ ਪਹਿਲੇ ਮੇਅਰ ਬਣੇ ਹੋ, ਮਹਿਲਾ ਮੇਅਰ, ਤੇ ਕੀ ਬਦਲਾਵ ਲਿਆਓਗੇ ਲੁਧਿਆਣੇ 'ਚ?
ਬਿਲਕੁਲ ਜੀ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਆਮ ਆਦਮੀ ਪਾਰਟੀ ਦਾ ਇੱਕ ਟੀਚਾ ਆ, ਸਾਡੇ ਸੀਐਮ ਭਗਵੰਤ ਮਾਨ ਜੀ ਅਕਸਰ ਕਹਿੰਦੇ ਨੇ ਕਿ ਵੀ ਪੰਜਾਬ ਨੂੰ ਅਸੀਂ ਮੁੜ ਤੋਂ ਰੰਗਲਾ ਪੰਜਾਬ ਬਣਾਉਣਾ। ਸੋ ਉਸੇ ਲੜੀ ਦੇ ਤਹਿਤ ਪਹਿਲ ਦੇ ਆਧਾਰ ਤੇ ਅਸੀਂ ਇਹ ਹਰ ਇੱਕ ਚੀਜ਼ ਨੂੰ ਕਵਰ ਅਪ ਕਰਕੇ ਚੱਲਾਂਗੇ, ਜਿਹਦੇ ਨਾਲ ਕਿ ਅਸੀਂ ਲੁਧਿਆਣਾ ਸ਼ਹਿਰ ਔਰ ਉੱਥੇ ਦੇ ਵਸਨੀਕਾਂ ਨੂੰ ਅਜਿਹੀ ਸਹੂਲਤ ਦੇ ਸਕੀਏ ਕਿ ਲੁਧਿਆਣਾ ਨੂੰ ਪੋਲਿਊਸ਼ਨ ਫ੍ਰੀ ਤੇ ਕਰਪਸ਼ਨ ਫ੍ਰੀ ਬਣਾ ਸਕੀਏ।